ਮੈਨੂੰ ਯਾਦ ਹੈ ਕਿ ਮੈਨੂੰ ਲੱਗਦਾ ਮੇਰੀ ਵਾਈਫ ਆਈ ਸੀ Gurpreet Kaur, ਕੋਈ ਟੂਟੀਆਂ ਦਾ ਰੌਲਾ ਪੈ ਗਿਆ ਸੀਗਾ ਤੇ ਉਹ ਕਹਿੰਦੇ ਟੂਟੀ ਇੱਥੇ ਲਾਉਣੀ ਆ, ਉਹ ਕਹਿੰਦੇ ਇੱਥੇ ਨਹੀਂ ਲੱਗਣ ਦੇਣੀ, ਉਹ ਕਹਿੰਦਾ ਟੂਟੀ ਉੱਧਰ ਜਾਊ। ਉਹ ਕਹਿੰਦਾ, ਮੈਨੂੰ ਅੱਜ ਤੱਕ ਯਾਦ ਹੈ, ਮੈਂ ਕਿਹਾ ਵੀ ਟੂਟੀ ਦਾ ਨਾ ਕੋਈ ਮਸਲਾ ਉੱਠ ਖੜੇ, ਵਿਧਾਨ ਸਭਾ ਤੱਕ ਜਾ ਵੜਿਆ ਸੀ ਗੱਲ ਇਹ। ਸੋ ਜੇ ਮੈਥੋਂ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਕਈ ਵਾਰੀ ਧੂਰੀ ਦੀ ਵਾਰੀ ਆਉਂਦਿਆਂ ਨੂੰ, ਪਰ ਇਹਦਾ ਇਸ ਗੱਲ ਦਾ ਗੁੱਸਾ ਨਾ ਕਰਿਓ ਵੀ ਘੱਟ ਆਉਂਦੇ ਆ, ਪਰ ਇਸ ਗੱਲ ਦਾ ਮਾਣ ਜ਼ਰੂਰ ਕਰ ਲਿਆ ਕਰੋ, ਕਿਤੇ ਨਾ ਕਿਤੇ ਹੁੰਨਾ ਹੀ ਆ ਮੈਂ। ਤੁਸੀਂ ਇਹੀ ਸੋਚ ਲਿਆ ਕਰੋ ਵੀ ਸਾਡੇ ਵਾਲਾ ਫਿਰਦਾ ਕਿਤੇ ਨਾ ਕਿਤੇ, ਹੈ ਨਾ। ਸੋ ਸਾਰੇ ਪੰਜਾਬ ਜਾਣਾ, ਨੰਗਲ ਤੋਂ ਲੈ ਕੇ ਫਾਜ਼ਿਲਕਾ ਤੱਕ, ਅਬੋਹਰ ਤੋਂ ਲੈ ਕੇ ਪਠਾਨਕੋਟ ਤੱਕ ਬਹੁਤ ਸਾਰੇ ਕੰਮ ਨੇ। 3.5 ਕਰੋੜ ਲੋਕਾਂ ਦਾ ਲਾਣੇਦਾਰ ਬਣਾਤਾ ਤੁਸੀਂ ਮੈਨੂੰ। ਇੱਕ ਘਰ ਚਲਾਉਣ ਵਾਸਤੇ ਵੀ ਦੇਖ ਲਓ, 5 5 6 ਜੀਆਂ ਦਾ ਘਰ ਚਲਾਉਣਾ, ਲਾਣੇਦਾਰ ਦਾ ਕੀ ਹਾਲ ਹੋ ਜਾਂਦਾ ਕਿ ਉਹ ਤੋਂ ਮਤਲਬ ਝਗੜੇ ਹੀ ਬੜੀ ਮੁਸ਼ਕਲ ਨਾਲ ਸੁਲਝਾਏ ਜਾਂਦੇ ਆ ਘਰ ਦੇ ਹੀ। ਤੇ ਇੱਕ ਐਡਾ ਵੱਡਾ ਪਰਿਵਾਰ ਹੈ 3.5 ਕਰੋੜ ਲੋਕਾਂ ਦਾ, ਤੇ ਉਹਨੂੰ ਸੰਭਾਲਣਾ ਔਖਾ ਕੰਮ ਹੈ। ਪਰ ਉਹ ਜਿਵੇਂ ਕਹਿੰਦੇ ਕਿ ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ, ਜਿਹੜਾ ਕੋਈ ਜ਼ਿੰਮੇਵਾਰੀ ਦਿੰਦਾ ਪਰਮਾਤਮਾ, ਤਾਂ ਫਿਰ ਉਹ ਜ਼ਿੰਮੇਵਾਰੀ ਨਿਭਾਉਣ ਦਾ ਸਮੱਤ ਵੀ ਬਖਸ਼ਦਾ, ਬਲ ਵੀ ਬਖਸ਼ਦਾ। ਇਹੀ ਅਰਦਾਸ ਕਰਦੇ ਹਾਂ ਪਿੰਡ ਵਸਦੇ ਹੱਸਦੇ ਰਹਿਣ, ਨਗਰ ਖੇੜੇ ਤਰੱਕੀਆਂ ਕਰਨ, ਔਰ ਸਰਬੱਤ ਦਾ ਭਲੇ ਦੀ ਗੁਰਬਾਣੀ ਹਰ ਰੋਜ਼ ਪਿੰਡਾਂ ਚੋਂ ਸਪੀਕਰਾਂ ਚੋਂ ਦੋ ਦੋ ਟਾਈਮ ਜਿਹੜੀ ਗੂੰਜਦੀ ਹੈ। ਤੇ ਆਪਾਂ ਦਿਲ ਦੇ ਸੱਚੇ ਆ, ਜੋ ਗੱਲ ਦਿਲ 'ਚ ਹੈ ਉਹੀ ਜ਼ੁਬਾਨ ਤੇ ਹੈ, ਆਪਾਂ ਕੋਈ ਛਲ ਕਪਟ ਵਾਲੇ ਹੈ ਨਹੀਂ। ਸੋ ਇਸ ਕਰਕੇ ਇਹੀ ਬਸ ਉਹਨਾਂ ਨੂੰ ਪੰਗਾ ਹੈ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਨੇ ਕਿ ਵੀ ਆਮ ਘਰਾਂ ਚੋਂ ਮੁੰਡਾ ਉੱਠ ਕੇ ਕੋਈ ਯਾਰ ਇੱਥੇ ਕਿਉਂ ਆ ਗਿਆ, ਇਹ ਕੁਰਸੀਆਂ ਤੇ ਸਾਡੇ ਮੁੰਡੇ ਬਹਿੰਦੇ ਹੁੰਦੇ ਆ। ਐਂ ਮੁੱਖ ਮੰਤਰੀ ਕਦੇ ਪਹਿਲਾਂ ਤੁਹਾਨੂੰ ਮਿਲਿਆ ਸੀ ਐਂ, ਜਾਂ ਪਿੰਡ ਵਾਲੇ ਬੁਲਾਏ ਹੋਣ ਜਾਂ ਕੋਈ ਐਂ? ਨਾ ਜੀ, ਕਿੱਥੇ ਉਹ ਹੈ ਦੀ ਦੋ ਮੱਖੀਆਂ ਆ ਜਾਣ, ਉਹ ਦੋ ਅਫਸਰ ਸਸਪੈਂਡ ਕਰ ਦਿੰਦੇ ਡੀਸੀ ਨੂੰ ਵੀ ਮੱਖੀ ਕਿਵੇਂ ਆ ਗਈ ਇੱਥੇ, ਹਨਾ। ਅਸੀਂ ਬੰਦ ਕਰਾਉਂਦੇ ਆ ਯਾਰ ਏਸੀ ਜਾਂ ਬੰਦ ਕਰੋ, ਗਰਮੀ 'ਚ ਰਹਿ ਲਾਂਗੇ ਘੰਟਾ, ਫੇਰ ਕੀ ਹੁੰਦਾ ਹੈ ਨਾ, ਵੀ ਇਹਨਾਂ ਦੇ ਨਾਲ ਹੀ ਤਾਂ ਖੜੇ ਹਾਂ। ਸੋ ਇਸ ਕਰਕੇ ਦੁੱਖ ਸੁੱਖ ਜਾਣਦੇ ਆ ਸਾਰੇ, ਪਾਣੀ ਦੀ ਕੀਮਤ ਪਤਾ ਹੈ, ਨੱਕਿਆਂ ਤੇ ਬੈਠੇ ਹੋਏ ਆ, ਖੇਤਾਂ 'ਚ ਕੰਮ ਕੀਤੇ ਹੋਏ ਨੇ ਸਾਰੇ। ਚੁੱਲ੍ਹੇ ਦੀ ਅੱਗ ਦਾ ਵੀ ਪਤਾ ਹੈ ਕਿ ਜਦੋਂ ਘਰ 'ਚ ਕੋਈ ਨਸ਼ਾ ਕਰਨ ਲੱਗ ਜੇ, ਸਭ ਤੋਂ ਵੱਧ ਜਿਹੜਾ ਪੀੜਤ ਹੁੰਦੀ ਉਹ ਘਰ ਦੀ ਲੇਡੀਜ਼ ਹੁੰਦੀਆਂ ਨੇ, ਚਾਹੇ ਪੁੱਤ ਲੱਗ ਜੇ, ਚਾਹੇ ਘਰ ਵਾਲਾ ਲੱਗ ਜੇ, ਚਾਹੇ ਬੇਟਾ ਚਾਹੇ ਭਰਾ ਲੱਗ ਜੇ, ਉਹਨਾਂ ਨੂੰ ਪਤਾ ਹੁੰਦਾ ਵੀ ਹੁਣ ਘਰ ਦੀ ਅੱਗ ਖਤਰੇ 'ਚ ਪੈ ਗਈ। ਸੋ ਘਰ ਵੀ ਚੁੱਲ੍ਹੇ ਵੀ ਬਚਾਉਣੇ ਆ, ਤਰੱਕੀਆਂ ਵੀ ਕਰਨੀਆਂ। ਮੈਨੂੰ ਬਹੁਤ ਚੰਗਾ ਲੱਗਿਆ ਕਿ ਬਹੁਤ ਯੰਗ ਮੁੰਡੇ ਸਰਪੰਚ ਨਵੇਂ ਨਵੇਂ ਆਈਡੀਆ ਲੈ ਕੇ ਆਏ ਆ, ਤੇ ਆਉਣ ਵਾਲੇ ਦਿਨਾਂ 'ਚ ਫੇਰ ਹੁਣ ਜਿਵੇਂ 2 ਦਿਨ ਦਾ ਅਸੀਂ ਧੂਰੀ ਦਾ ਰੱਖਿਆ ਸੀਗਾ, ਹੁਣ ਇਸ ਤੋਂ ਬਾਅਦ ਮੈਂ ਜਾਊਂਗਾ ਧੂਰੀ, ਕਿੱਥੇ ਪੈ ਗਿਆ ਸੈਫ, ਉਹਦੇ 'ਚ ਇੱਕ ਬਹੁਤ ਕਮਾਲ ਦੀ ਗੱਲ ਪਤਾ ਲੱਗੀ ਧੂਰੀ ਵਾਲੇ ਲੋਕਾਂ ਦੀ, ਉਹ ਪਤਾ ਤੁਹਾਨੂੰ ਵੀ ਨਹੀਂ ਹੋਣਾ, ਪਰ ਚੰਗੀਆਂ ਚੀਜ਼ਾਂ ਤੁਹਾਨੂੰ ਦੱਸਦੇ ਹੀ ਨਹੀਂ ਇਹ। ਹੈਂ। ਮੈਂ ਕਿਤੇ ਮੀਟਿੰਗ ਕੀਤੀ ਕਾਰਪੋਰੇਟ ਬੈਂਕਾਂ ਦੀ, ਕੋਆਪਰੇਟਿਵ ਬੈਂਕਾਂ, ਸਰਕਾਰੀ ਬੈਂਕਾਂ, ਉਹਦੇ 'ਚ ਖਾਤਾ ਨਹੀਂ ਲੋਕ ਖੁਲਾਉਂਦੇ ਪਰ ਕਰਜ਼ਾ ਲੈਂਦੇ ਉੱਥੋਂ।
ਵੱਡੇ ਵੱਡੇ ਜਿਨ੍ਹਾਂ ਦੇ 2 2 9 11 ਖੜੇ ਨੇ, ਉਹ ਬੰਦੇ ਜਿਹੜੇ ਕਰਜ਼ਾ ਨਹੀਂ ਮੋੜ ਰਹੇ ਤੋਂ, ਮਤਲਬ ਕਿਤੇ ਚੱਲਦੀ ਹੋਊਗੀ, ਕਿਤੇ ਲੀਡਰ ਨਾਲ ਬਣਦੀ ਹੋਊਗੀ ਜਾਂ ਫਿਰ ਮੈਨੇਜਰ ਨਾਲ ਕਰ ਲੈਂਦੇ ਸੈਟਿੰਗ, ਤਾਂ ਰਿਕਵਰੀ ਰੇਟ ਜਿਹੜਾ ਹੈ ਕੋਆਪਰੇਟਿਵ ਬੈਂਕਾਂ ਦਾ ਬਹੁਤ ਘਾਟੇ 'ਚ ਚੱਲ ਰਿਹਾ ਸੀ। ਅਚਾਨਕ ਇੱਕ ਠੰਡੀ ਹਵਾ ਦਾ ਬੁੱਲਾ ਉਸ ਕਾਗਜ਼ 'ਚੋਂ ਮੈਨੂੰ ਦਿਖਿਆ, ਜਿਹੜਾ ਧੂਰੀ ਹਲਕਾ ਹੈ, ਇਹਦਾ ਜਿਹੜਾ ਰਿਕਵਰੀ ਰੇਟ ਹੈ, ਮਤਲਬ ਕਰਜ਼ਾ ਮੋੜਨ ਦਾ, 99% ਹੈ ਜੀ। ਪੰਜਾਬ 'ਚ ਨੰਬਰ 1 ਹੈ ਜੀ। ਕਈ ਪਿੰਡਾਂ ਦਾ 100% ਹੈ ਜੀ। ਕਈ ਇਹੋ ਜਿਹੇ ਜ਼ਿਲ੍ਹੇ ਨੇ ਜਿੱਥੇ ਮਾਈਨਸ ਚੱਲ ਰਿਹਾ, ਜਮਾ ਹੀ ਨਹੀਂ ਮੋੜਿਆ ਮਤਲਬ। ਸੋ ਅਸੀਂ ਅੱਜ ਉਹਨਾਂ ਨੂੰ ਸਨਮਾਨਿਤ ਕਰਾਂਗੇ, ਲੋਕਾਂ ਨੂੰ ਵੀ ਤੇ ਬੈਂਕ ਵਾਲੇ ਸਟਾਫ ਨੂੰ ਵੀ, ਵੀ ਭਾਈ ਤੁਸੀਂ ਆਪਾਂ ਜੇ ਆਪਣੀ ਕੋਆਪਰੇਟਿਵ ਬੈਂਕ 'ਚ ਖਾਤਾ ਖੁਲਾਓ, ਇੱਕ ਕੋਈ ਗਲਤਫਹਿਮੀ ਜਾਂ ਕੋਈ ਇਦਾਂ ਦਾ ਪਾ ਦਿੰਦੇ ਪਹਿਲਾਂ ਨਹੀਂ ਹੋਈ। ਮੈਂ ਤਾਂ ਛੋਟਾ ਹੁੰਦਾ ਸੀ ਉਦੋਂ, ਮੈਂ ਤਾਂ ਬਾਅਦ 'ਚ ਮੈਨੂੰ ਪਤਾ ਲੱਗਿਆ ਵੀ ਜਦੋਂ ਭਾਖੜਾ ਦਾ ਪਾਣੀ ਆਉਣ ਲੱਗਿਆ ਕੱਸੀਆਂ 'ਚ ਆਪਣੇ, ਉਦੋਂ ਮਤਲਬ ਕਾਮਰੇਡਾਂ ਦਾ ਜ਼ੋਰ ਸੀਗਾ। ਉਹਨਾਂ ਨੇ ਇੱਕ ਗੱਲ ਫੈਲਾਤੀ, ਕਹਿੰਦੇ ਵੀ ਇਹ ਪਾਣੀ ਨਾ ਲਾਇਓ, ਇਹ 'ਚੋਂ ਤਾਂ ਬਿਜਲੀ ਕੱਢ ਲਈ, ਪਾਣੀ ਤਾਂ ਫੋਕਾ ਇਹ। ਲੋਕਾਂ ਦੇ ਮਨ 'ਚ ਬਹਿ ਗਈ। ਉਦੋਂ ਕਿਹੜਾ ਕੋਈ WhatsApp ਹੁੰਦਾ ਸੀ ਜਾਂ ਕੋਈ ਕਲੀਅਰ ਕਰੇ ਕੋਈ। ਕਹਿੰਦੇ ਫੋਕਾ ਪਾਣੀ ਹੈ, ਬਿਜਲੀ ਤਾਂ ਕਹਿੰਦੇ ਕੱਢ ਲਈ ਇਹ 'ਚੋਂ, ਇਹ 'ਚ ਕਰੰਟ ਹੈ ਨਹੀਂ ਇਸ ਪਾਣੀ 'ਚ। ਹੁਣ ਪਾਣੀ ਥੋੜੀ ਬਿਜਲੀ ਪਾਣੀ 'ਚ ਥੋੜੀ ਹੁੰਦੀ, ਉਹ ਤਾਂ ਚੱਕਰੀ ਘਮਾਉਂਦੀ ਹੈ। ਐਦਾਂ ਹੀ ਨਾ ਗਲਤਫਹਿਮੀ ਫੈਲਾ ਰੱਖੀ ਹੈ ਕਿ ਵੀ ਜੇ ਕੋਆਪਰੇਟਿਵ ਬੈਂਕ 'ਚ ਖਾਤਾ ਖੁਲਾਵਾਂਗੇ ਤਾਂ ਜਿਹੜਾ ਅਸੀਂ ਕਰਜ਼ਾ ਦੇਣਾ, ਜਦੋਂ ਅਸੀਂ ਫਸਲ ਲੈ ਕੇ ਆਵਾਂਗੇ, ਉਹ ਫਸਲ ਦੇ ਜਿਹੜੇ ਪੈਸੇ ਆਉਣਗੇ ਕੋਆਪਰੇਟਿਵ ਬੈਂਕ ਵਾਲੇ ਉਹ ਚੋਂ ਕੱਟ ਲੈਣਗੇ। ਇਹ ਹੋ ਨਹੀਂ ਸਕਦਾ ਜੀ। ਇਹ ਮੈਂ ਤੁਹਾਨੂੰ ਕਾਨੂੰਨ ਦੱਸ ਦਿੰਦਾ। ਉਹ ਜਿਹੜਾ ਪੈਸਾ ਹੈ, CCL ਕਹਿੰਦੇ ਆ ਉਹਨੂੰ, ਕੈਸ਼ ਕ੍ਰੈਡਿਟ ਲਿਮਿਟ, ਉਹ ਪੈਸਾ ਜਦੋਂ ਟਰਾਲੀ ਲੈ ਗਈ, ਤੁਲ ਗਈ, ਉਹ ਪੈਸਾ ਸਿੱਧਾ ਕਿਸਾਨ ਦੇ ਖਾਤੇ ਜਾਂਦਾ ਜੀ। ਉਹਨੂੰ ਛੇੜ ਨਹੀਂ ਸਕਦੇ ਤੁਸੀਂ, 1 ਰੁਪਈਆ ਵੀ ਉਹ ਚੋਂ ਇੱਧਰ ਉੱਧਰ ਨਹੀਂ ਕਰ ਸਕਦੇ। ਬਿਲਕੁਲ ਇਸ ਗੱਲ ਦਾ ਡਰ ਕੱਢ ਦੋ ਕਿ ਪਤਾ ਨਹੀਂ ਅਸੀਂ ਕੀ ਕਰੂਗੀ ਗਵਰਨਮੈਂਟ, ਵੀ ਸਾਡੇ ਫਸਲ ਦੇ ਪੈਸੇ ਹੀ ਰੱਖ ਲੂਗੀ, ਵੀ ਤੂੰ ਤਾਂ ਇੰਨੇ ਦੇਣੇ ਨੇ। ਉਹ ਜਦੋਂ ਭਰਨੇ ਨੇ ਕਿਸੇ ਨੇ, ਆਰਾਮ ਨਾਲ ਭਰ ਦਿਓ, ਕੋਈ ਨਹੀਂ। ਇੰਡਸਟਰੀ ਵਾਲਿਆਂ ਨਾਲ ਵੀ ਅਸੀਂ ਕਰਦੇ ਰਹਿੰਦੇ ਹਾਂ, OTS ਕਹਿੰਦੇ ਆ, ਵਨ ਟਾਈਮ ਸੈਟਲਮੈਂਟ, ਵੀ ਚੱਲ ਯਾਰ ਐਂ ਕਰ, ਵਿਆਜ ਛੱਡ ਦਿੰਨੇ ਆ, ਚੱਲ ਮੂਲ ਹੀ ਕਰਾ ਦੇ ਯਾਰ, ਪਰ ਇਹ ਨਿਬੇੜ ਕੰਮ, ਠੀਕ ਹੈ ਨਾ। ਲਾਲ ਲਕੀਰ ਤਾਂ ਹਟੇ, ਨਹੀਂ ਤਾਂ ਲਾਲ ਲਕੀਰਾਂ ਹੀ ਬਹੁਤ ਹੋਈਆਂ ਪਈਆਂ, ਫਰਦਾਂ ਪਲੱਜ ਕੀਤੀਆਂ ਪਈਆਂ, ਜ਼ਮੀਨਾਂ ਤੇ ਲਿਮਟਾਂ ਕਰਾ ਰੱਖੀਆਂ। ਤੇ ਨਾਲੇ ਬੈਂਕ 'ਚ ਖਾਤਾ ਖੁਲਾਉਂਗੇ, 3% ਸਸਤਾ ਦਿੰਦਾ ਜੀ ਕੋਆਪਰੇਟਿਵ ਬੈਂਕ ਕਰਜ਼ਾ, 3% ਸਸਤਾ ਦੂਜਿਆਂ ਨਾਲੋਂ, ਉਹ ਵੀ ਬਚਦਾ, ਕਿਉਂਕਿ ਸਰਕਾਰੀ ਅਫਸਰ ਨੇ ਉਹ ਕਹਿੰਦਾ ਮੇਰੀ ਪਤਾ ਨਹੀਂ ਕਦੋਂ ਬਦਲੀ ਹੋ ਜੂ, ਮੈਂ ਕੀ ਲੈਣਾ ਬੈਂਕ ਤੋਂ, ਠੀਕ ਹੈ ਨਾ। ਤੇ ਉਹ ਪ੍ਰਾਈਵੇਟ ਵਾਲੇ ਰੋਜ਼ ਆਉਂਦੇ ਆ ਤੁਹਾਡੇ ਕੋਲੇ, HDFC ਵਾਲੇ, ਬਾਪੂ ਜੀ, ਤਾਇਆ ਜੀ, ਬਸ ਤੁਸੀਂ ਇੱਕ ਵਾਰੀ ਕਾ ਲੱਖ ਵਾਲਾ ਕਹਿੰਦਾ ਯਾਰ ਤਿੰਨ ਚਾਰ ਵਾਰੀ ਆ ਗਿਆ, ਚੱਲ ਯਾਰ ਇਹਦਾ ਰੱਖ ਲੈਂਦੇ ਆ ਮੂੰਹ ਮਲਾਜਾ, ਚੱਲ ਯਾਰ ਲੱਖ ਰੁਪਏ ਦਾ ਖਾਤਾ ਖੋਲ ਦੂ, ਐਂ ਖੁਲਾ ਲੈਂਦੇ।
98% ਖਾਤੇ ਪ੍ਰਾਈਵੇਟ ਬੈਂਕਾਂ 'ਚ ਨੇ, 1.5% ਹੀ ਹੈ ਇਹ 'ਚ ਤਾਂ ਕੋਆਪਰੇਟਿਵ 'ਚ, ਪਰ ਕਰਜ਼ਾ ਇੱਥੋਂ ਲੈਣਾ, ਫਿਰ ਮੋੜਨਾ ਨਹੀਂ। ਉਹ ਕੋਈ ਅਨਾਉਂਸਮੈਂਟ ਕਰ ਦਿੰਦੇ ਵੀ ਕਰਜ਼ਾ ਮਾਫ ਕਰਾਂਗੇ, ਉਹ ਐ ਮਾਫ ਕਰਨਗੇ, ਛੱਡੋ ਪਰੇ, ਪਹਿਲੀ ਕਿਸ਼ਤਾਂ ਭਰਨੋਂ ਹਟ ਜਾਂਦੇ ਆ। ਪਰ ਪੈਸਾ ਤੁਹਾਡਾ ਹੈ, ਜੇ ਬੈਂਕ ਤੁਹਾਡੇ ਵਾਸਤੇ ਚੱਲੂਗੀ। ਕੋਆਪਰੇਟਿਵ ਤੋਂ ਖਾਦ ਲਓ, ਕੋਆਪਰੇਟਿਵ ਤੋਂ ਬੀਜ ਲਓ, ਸਬਸਿਡੀ ਸਾਰੀ ਉਹ ਤੇ ਦਿੰਨੇ ਆਪਾਂ। ਕੋਆਪਰੇਟਿਵ ਤੋਂ ਸਪਰੇਆਂ ਲਓ, ਹੈ ਨਾ। ਕੋਆਪਰੇਟਿਵ ਸਿਸਟਮ ਨੂੰ ਥੋੜ੍ਹਾ ਜਿਹਾ ਜੇ ਜੀਵਿਤ ਕਰ ਲਈਏ ਤਾਂ ਖੇਤੀ ਜਿਹੜੀ ਹੈ ਬਹੁਤ ਸੌਖੀ ਵੀ ਹੋ ਜਾਊਗੀ, ਕਰਜ਼ਾ ਮੁਕਤ ਹੋ ਜਾਊਗੀ, ਕਰਜ਼ਾ ਮਾਫੀ ਨਹੀਂ, ਕਰਜ਼ਾ ਮੁਕਤ ਹੋ ਜਾਊਗੀ। ਤੇ ਇਹ ਦੋ ਤਿੰਨ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਬਾਕੀ ਜਿੰਨਾ ਪਾਣੀ ਤੁਹਾਡੇ ਕੋਲੇ ਨਹਿਰਾਂ ਦਾ ਆਉਂਦਾ ਉਹਨੂੰ ਵਰਤੋ। ਇੱਕ ਦੂਜਾ ਜੇ ਨਹਿਰਾਂ ਨਹੀਂ ਵੀ ਆਉਂਦਾ, ਆਹ ਜਿਹੜੇ ਨਾ ਇੱਕ ਊਈਂ ਚਲਾ ਰੱਖਿਆ ਜ਼ਮੀਨ ਠੰਡੀ ਕਰਦੇ ਆ ਜੀ, ਇਹ ਕਿਹੜੇ ਵਿਗਿਆਨੀ ਨੇ ਕਹਿਤਾ ਯਾਰ ਵੀ ਜ਼ਮੀਨ ਤੱਤੀ ਹੋ ਜਾਂਦੀ, ਉਹ 'ਚ ਕੋਈ ਜ਼ਮੀਨ ਠੰਡੀ ਕਰਨ ਦੀ ਲੋੜ ਨਹੀਂ। 1 ਤਰੀਕ ਨੂੰ ਲਾਈਟ ਦੇਵਾਂਗੇ। ਜਿਹੜੇ ਜਿਹੜੇ ਜ਼ਿਲ੍ਹਿਆਂ ਦਾ ਜ਼ੋਨ ਬਣਾਏ ਹੋਏ ਨੇ, 8 ਘੰਟੇ, 9 ਘੰਟੇ, 10 ਘੰਟੇ ਵੀ ਮਿਲੂਗੀ, ਠੀਕ ਹੈ ਨਾ। ਤੇ ਉਹ ਜ਼ੋਨਾਂ ਦੇ ਵਿੱਚ ਜਿਹੜਾ ਬਿਜਲੀ ਮਿਲੂਗੀ, ਪਾਣੀ ਜਿੱਥੇ ਨਹਿਰ ਦਾ ਆ ਗਿਆ ਨਹਿਰ ਦਾ ਵੀ ਮਿਲੂਗਾ। ਤੇ ਕੋਸ਼ਿਸ਼ ਇਹੀ ਕਰਨੀ ਹੈ ਵੀ ਆਪਾਂ ਸਮਝ ਲਓ ਵੀ ਜਦੋਂ ਮੋਟਰ ਚਲਾਉਂਦੇ ਹੋ, ਜਿਵੇਂ ਆਪਾਂ ਜੇ ਬਿੱਲ ਆਉਂਦੇ ਹੋਣ ਬਿਜਲੀ ਦੇ ਨਾ, ਫਿਰ ਬਾਥਰੂਮ ਚੋਂ ਆਪਾਂ ਬਾਅਦ ਚ ਨਿਕਲਦੇ ਹਾਂ, ਲਾਈਟ ਪਹਿਲਾਂ ਬੁਝਾਉਂਦੇ ਹਾਂ। ਜਦੋਂ ਬਿਜਲੀ ਫ੍ਰੀ ਕਰ ਦਿੰਦੇ ਹਾਂ ਫਿਰ ਉਹ ਚੱਲ ਛੱਡ, ਕਿਹੜਾ ਬਿੱਲ ਆਉਂਦਾ, ਮੁਫਤ ਦੀ ਚੀਜ਼ ਦਾ ਥੋੜ੍ਹਾ ਜਿਹਾ ਜ਼ਿਆਦਾ ਆਪਾਂ ਉਹ ਕਰ ਲੈਂਦੇ ਹਾਂ। ਮੋਟਰ ਜਦੋਂ ਚਲਾਉਂਦੇ ਹੋ ਸਮਝ ਲਓ ਚਾਂਦੀ ਕੱਢੀ ਜਾਂਦੇ ਹਾਂ ਥੱਲੋਂ, ਚਾਂਦੀ ਬਹੁਤ ਕੱਢ ਲਈ, ਹੁਣ ਤਾਂ ਧਰਤੀ ਵੀ ਜਵਾਬ ਦੇਈ ਜਾਂਦੀ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਸਾਹਿਬ ਨੇ ਤਿੰਨ ਦਰਜੇ ਦਿੱਤੇ ਸੀ। ਪਵਨ ਹਵਾ, ਹਵਾ ਨੂੰ ਗੁਰੂ ਦਾ ਦਰਜਾ, ਆਹ ਨਵਾਂ ਰਿਵਾਜ ਚੱਲ ਪਿਆ। ਕਣਕ ਨੂੰ ਵੀ, ਕਣਕ ਦਾ ਵੀ ਜਿਹੜਾ ਬਚਦਾ ਛੋਟਾ ਛੋਟਾ ਉਹਨੂੰ ਅੱਗ ਲਾ ਦਿੰਦੇ ਨੇ। ਕੱਲ੍ਹ ਹੁਣ ਉਹ ਜੋ ਤੂਫਾਨ ਆਇਆ ਉੱਥੇ ਅੱਗ ਲਾਈ ਬੈਠੇ ਸੀਗੇ ਜਹਾਂਗੀਰ ਕੋਲੇ, ਠੀਕ ਹੈ। ਮੈਂ ਕਿਹਾ ਯਾਰ ਕਾਹਦੇ ਵਾਸਤੇ ਯਾਰ, ਕੀ ਕੀ ਕਹਿੰਦਾ ਤੁਹਾਨੂੰ ਇਹ, ਹੈ ਨਾ। ਪਹਿਲਾਂ ਤਾਂ ਧੂੰਆਂ ਉਹ ਤੁਹਾਡੀਆਂ ਆਂਦਰਾਂ 'ਚ ਜਾਂਦਾ, ਤੁਹਾਡੇ ਜਵਾਕਾਂ 'ਚ ਜਾਂਦਾ ਹੈ, ਬਾਕੀ ਤਾਂ ਪਤਾ ਨਹੀਂ ਕਿੱਥੇ ਜਾਊਗਾ ਉਹ। ਸੋ ਪਵਨ ਗੁਰੂ, ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ ਦਰਜਾ, ਧਰਤੀ ਨੂੰ ਮਾਤਾ ਦਾ ਦਰਜਾ। ਜੇ ਤਿੰਨੇ ਦਰਜੇ ਥੋੜ੍ਹੇ ਬਹੁਤ ਬਚਾਉਣ 'ਚ ਕਾਮਯਾਬ ਹੋ ਗਏ, ਗੁਰੂ ਸਾਹਿਬ ਦੀਆਂ ਲਾਈਨਾਂ ਜਿਹੜੀਆਂ ਲਿਖੀਆਂ ਪੰਕਤੀਆਂ ਉਹਨਾਂ ਨੇ ਅੱਜ ਤੋਂ ਜਦੋਂ ਲਿਖੀਆਂ ਹੋਣਗੀਆਂ, ਤੁਸੀਂ ਸੋਚੋ ਉਦੋਂ ਕਿਹੜਾ ਕੋਈ ਫੈਕਟਰੀ ਧੂੰਆਂ ਕਰਦੀ ਹੋਣੀ। ਗੁਰੂ ਸਾਹਿਬ ਨੇ ਜਦੋਂ ਇਹ ਲਾਈਨਾਂ ਲਿਖੀਆਂ ਹੋਣੀਆਂ ਤੇ ਉਦੋਂ ਕਿਹੜਾ ਕੋਈ ਫੈਕਟਰੀ ਸਿੱਧਾ ਨਾਲੇ 'ਚ ਹੀ ਡੰਪ ਕਰਦੀ ਹੋਣੀ ਆ ਉਹਦਾ ਪਾਣੀ, ਉਦੋਂ ਕਿਹੜਾ ਕੋਈ ਸਪਰੇਅ ਕਰਦਾ ਹੋਊਗਾ ਧਰਤੀ ਤੇ ਵੀ ਧਰਤੀ ਪਦਾਨ ਪਾਤੀ ਹੈ ਜਾਂ ਮੋਨੋਕ੍ਰੋਟੋਫਾਸ ਪਾਤੀ। ਤੇ ਇਸ ਕਰਕੇ ਉਹ ਗੁਰੂ ਸਾਹਿਬ ਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਹ ਤਿੰਨ ਚੀਜ਼ਾਂ ਬਚਾ ਲਿਓ ਆਉਣ ਵਾਲੇ ਦਿਨਾਂ 'ਚ। ਉਹ ਅੰਤਰਜਾਮੀ ਸੀ, ਉਹ ਉਹਨਾਂ ਨੂੰ ਪਤਾ ਸੀਗਾ ਕਿ ਆਹ ਕੰਮ ਹੋਣ ਵਾਲੇ ਨੇ, ਉਹ ਤਾਂ ਉਦੋਂ ਦੇ ਲਿਖ ਗਏ ਨੇ ਉਹ ਗੱਲਾਂ। ਸੋ ਜੇ ਆਪਾਂ ਉਹਨਾਂ ਤੇ ਅੱਜ ਥੋੜ੍ਹਾ ਬਹੁਤ ਵੀ ਅਸਰ ਕਰ ਲਈਏ, ਆਉਣ ਵਾਲੀਆਂ ਪੀੜ੍ਹੀਆਂ ਆਪਾਂ ਨੂੰ ਥੋੜ੍ਹਾ ਯਾਦ ਕਰ ਲੈਣਗੀਆਂ।